ਮੋਗਾ ਜ਼ਿਲ੍ਹੇ ਵਿੱਚ ਸਮਾਰਟ ਵਿਲੇਜ ਮੁਹਿੰਮ ਦੇ ਦੂਜੇ ਗੇੜ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਮੋਗਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ, ਮੋਗਾ ਦੇ ਐਮਪੀ ਮੁਹੰਮਦ ਸਦੀਕ ਵੀ ਹਾਜ਼ਰ ਰਹੇ।
ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ, ਪੰਜਾਬ ਸਰਕਾਰ ਦੇ ਆਗੂ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ੁਰੂਆਤ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਇਹ ਵੀਡੀਓ ਕਾਨਫਰੰਸ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਿਆ ਸਾਰੇ ਪ੍ਰੋਗਰਾਮ ਬਾਰੇ। ਸ਼੍ਰੀ ਰਾਹੁਲ ਗਾਂਧੀ ਜੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਸਨ, ਬਲਕਿ ਮੈਂ ਸਮਝਦਾ ਵੀ ਉਹ ਸਾਥ ਦੇ ਰਹੇ ਸਨ। ਪੰਜਾਬ ਦੀ ਉਸਾਰੀ, ਪੰਜਾਬ ਦਾ ਵਿਕਾਸ ਜੋ ਹੋ ਰਿਹਾ ਹੈ, ਉਹਦੇ ਵਿੱਚ ਉਹਨੂੰ ਦੇਖ ਕੇ ਉਹਨਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਹੈ। ਦੂਜੀ ਗੱਲ ਹੈ ਬਈ ਇਹ ਵੀਡੀਓ ਕਾਨਫਰੰਸਿੰਗ ਜਿਹੜੀ ਹੋਈ ਹੈ, ਇਸ ਨੂੰ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ, ਸਾਰੇ ਬੀਡੀਓਜ਼, ਸਾਰੇ ਐਸਐਸਪੀ ਸਾਹਿਬਾਨ ਮੇਰੇ ਨਾਲ ਵੀ ਬੈਠੇ ਨੇ ਇੱਥੇ। ਮੈਂ ਇਸ ਵੇਲੇ ਮੋਗੇ 'ਚ ਬੋਲ ਰਿਹਾ। ਤਾਂ ਮੇਰਾ ਮਤਲਬ ਕਹਿਣ ਦਾ ਇਹ ਹੈ ਬਈ ਇਹ ਪ੍ਰੋਗਰਾਮ ਆਪਣੇ ਤਰੀਕੇ ਦਾ ਇੱਕ ਬਿਹਤਰੀਨ ਔਰ ਬਹੁਤ ਹੀ ਅੱਛਾ ਪ੍ਰੋਗਰਾਮ ਹੈ। ਉਸ ਤੋਂ ਇਲਾਵਾ ਪੱਚੀ ਕਰੋੜ ਰੁਪਇਆ ਹਰ ਕੰਸਟੀਚੁਐਂਸੀ ਨੂੰ ਪੰਜਾਬ ਸਰਕਾਰ ਨੇ ਦੇਣਾ ਹੈ ਔਰ ਦੇ ਰਹੀ ਹੈ। ਮੈਂ ਕਿਉਂਕਿ ਜ਼ਿਲ੍ਹਾ ਫਰੀਦਕੋਟ ਦੀ ਸੇਵਾ ਦਾ ਸੇਵਾਦਾਰ ਹਾਂ, ਪਾਰਲੀਮੈਂਟ ਹਲਕੇ ਦਾ, ਤਾਂ ਇਸ ਕਰਕੇ ਜੈਤੋ ਵਿੱਚ ਵੀ ਮੈਂ ਦੇਖਿਆ, ਇੱਥੇ ਵੀ ਮੈਂ ਇੱਥੇ ਵੀ ਮੈਂ ਦੇਖ ਰਿਹਾ, ਮੋਗਾ ਦੇ ਵਿੱਚ ਵੀ। ਇਸ ਤੋਂ ਇਲਾਵਾ ਮੇਰੇ ਹਲਕੇ 'ਚ ਨੌ ਕੰਸਟੀਚੁਐਂਸੀਜ਼ ਆਉਂਦੀਆਂ ਨੇ। ਆਪ ਜੀ ਨੂੰ ਪਤਾ ਹੀ ਹੋਣਾ ਕਿ ਬੁੱਟਰ ਸ਼ਰੀਫ ਵਰਗੇ ਪਿੰਡ, ਜਿਨ੍ਹਾਂ ਨੂੰ ਨੈਸ਼ਨਲ ਪੱਧਰ ਤੇ ਅਵਾਰਡ ਦਿੱਤਾ ਗਿਆ, ਉਹ ਮੇਰੇ ਹਲਕੇ 'ਚ ਆਉਂਦੇ ਨੇ। ਤਾਂ ਮੇਰੇ ਮੇਰੇ ਕਹਿਣ ਦਾ ਮਤਲਬ ਹੈ ਵੀ ਪਿੰਡਾਂ ਦੇ ਪੰਚ ਤੇ ਸਰਪੰਚ, ਸਾਰੇ ਲੋਕ ਰਲ ਕੇ ਇਸ ਵੇਲੇ ਕਾਂਗਰਸ ਦੀ ਅਗਵਾਈ ਦੇ ਵਿੱਚ ਬਹੁਤ ਹੀ ਅੱਛਾ ਪ੍ਰੋਗਰਾਮ ਕਰ ਰਹੇ ਨੇ ਔਰ ਇਹ ਪ੍ਰੋਗਰਾਮ ਮੈਂ ਸਮਝਦਾ ਪੰਜਾਬ ਨੂੰ ਇੱਕ ਨੰਬਰ ਤੇ ਲਿਜਾਣ ਵਾਸਤੇ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਜੀ ਦੀ ਅਗਵਾਈ ਵਿੱਚ, ਜਿਵੇਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਇਹ ਸਾਰਾ ਪ੍ਰੋਗਰਾਮ ਪਹਿਲਾਂ ਕੈਪਟਨ ਸਾਹਿਬ ਦੀ ਅਗਵਾਈ 'ਚ ਹੋਇਆ ਸੀਗਾ।
ਸਰ, ਕੁੱਲ ਕਿੰਨੀ ਰਕਮ ਅਨਾਉਂਸ ਕੀਤੀ ਗਈ ਹੈ ਹੁਣ?
ਪੱਚੀ ਕਰੋੜ ਰੁਪਇਆ ਪਰ ਕੰਸਟੀਚੁਐਂਸੀ ਦੇਣਾ।
ਸਰ, ਕਿੰਨੇ ਖੇਡ ਸਟੇਡੀਅਮ ਤੇ ਕਿੰਨੇ ਸਾਰਾ ਜਿਹੜਾ ਕੈਪਟਨ ਸਾਹਿਬ ਨੇ ਅਨਾਉਂਸ ਕੀਤਾ, ਉਸ ਬਾਰੇ ਵੀ ਜਾਣਕਾਰੀ ਦਿਓ ਸਰ।
ਨਹੀਂ, ਇਸ ਵੇਲੇ ਮੈਂ ਦੇਖੋ, ਉਹਨਾਂ ਨੇ ਬਹੁਤ ਸਾਰਾ ਕੁਝ ਅਨਾਉਂਸ ਕੀਤਾ, ਸਾਰਾ ਮੈਨੂੰ ਯਾਦ ਨਹੀਂ, ਮੇਰੇ ਕੋਲ ਲਿਖਿਆ ਹੋਇਆ ਹੈ ਤੇ ਮੈਂ ਤੁਹਾਨੂੰ ਸਾਫ਼ ਗੱਲ ਦੱਸ ਦਿੰਦਾ। ਮੈਨੂੰ ਨਾ ਮੈਨੂੰ ਝੂਠ ਬੋਲਣ ਦੀ ਆਦਤ ਹੈ, ਨਾ ਮੈਂ ਲਗਭਗ ਕਹਿਣਾ ਹੁੰਦਾ। ਲਗਭਗ ਦਾ ਵੀ ਕੋਈ ਮਤਲਬ ਨਹੀਂ ਹੈ, ਜਦੋਂ ਸਾਰੀ ਰਕਮ ਬੋਲੀ ਗਈ ਹੈ, ਸਭ ਨੂੰ ਪਤਾ ਹੈਗਾ। ਤਾਂ ਹਾਂ, ਮੈਨੂੰ ਇਹ ਅੰਕੜੇ ਯਾਦ ਨਹੀਂ ਹੈਗੇ, ਲੇਕਿਨ ਪੱਚੀ ਕਰੋੜ ਰੁਪਈਆ ਮੈਨੂੰ ਇਸ ਕਰਕੇ ਯਾਦ ਹੈ ਕਿ ਉਹਨਾਂ ਨੇ, ਕਿਉਂਕਿ ਜਦੋਂ ਮੀਟਿੰਗ ਹੋਈ ਹੈ, ਮੈਂ ਵੀ ਸੀਗਾ।